ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਰੋੜਾਂ ਰੁਪਏ ਦੀ ਠੱਗੀ, ਭ੍ਰਿਸ਼ਟਾਚਾਰ ਕਰਨ ਵਾਲੇ ਰਮਨ ਅਰੋੜਾ ਨੂੰ ਲੱਗਿਆ ਵੱਡਾ ਝਟਕਾ। ਇੱਕ ਪਾਸੇ ਰਮਨ ਅਰੋੜਾ ਦੇ ਰਿਸ਼ਤੇਦਾਰਾਂ ਦੇ ਘਰ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਸਾਰੇ ਕੰਮ ਦਾ ਮਾਸਟਰਮਾਈਂਡ ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਰਮਨ ਅਰੋੜਾ ਅਤੇ ਉਸ ਦਾ ਲੜਕਾ ਰਾਜਨ ਅਰੋੜਾ ਸੀ। ਕਿਸ ਤਰ੍ਹਾਂ ਬਿਰਤਾਂਤ ਰਚਿਆ ਗਿਆ, ਕਿਸ ਤਰ੍ਹਾਂ ਇਸ ਸਾਰੇ ਕੰਮ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਖੁਲਾਸੇ ਜਿਹੜੇ ਨੇ ਉਹ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਕਰ ਦਿੱਤੇ ਗਏ ਨੇ। ਵਿਜੀਲੈਂਸ ਅਧਿਕਾਰੀਆਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ। ਜਿਸ ਤਰ੍ਹਾਂ ਮਹੇਸ਼ ਮਖੀਜਾ ਦੀ ਗੱਲਬਾਤ ਹੋ ਰਹੀ ਹੈ, ਉਹਨਾਂ ਨੇ ਮੁਲਾਕਾਤ ਕੀਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਇੱਕ ਵਾਰ ਨਹੀਂ, ਦੋ ਵਾਰ ਦੋ ਵਾਰ ਨਹੀਂ, ਅਣਗਿਣਤ ਸਮੇਂ ਦੇ ਵਿੱਚ ਉਹਨਾਂ ਨੇ ਅਣਗਿਣਤ ਮੁਲਾਕਾਤਾਂ ਕੀਤੀਆਂ ਨੇ, ਕਿਉਂਕਿ ਰਮਨ ਅਰੋੜਾ ਵੱਲੋਂ ਵਾਰ-ਵਾਰ ਕਿਹਾ ਜਾਂਦਾ ਸੀ ਕਿ ਜਿਹੜੇ ਮਹੇਸ਼ ਮਖੀਜਾ ਨੇ, ਇਹ ਮੇਰੇ ਖਾਸਮ ਖਾਸ ਨੇ, ਇਹ ਸਭ ਤੋਂ ਮੇਰੇ ਭਰੋਸੇਯੋਗ ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਨੇ। ਲੇਕਿਨ ਉਹਦੇ ਵੱਲੋਂ ਤੀਹ ਰਜਿਸਟਰੀਆਂ ਜਾਅਲੀ ਕਰ ਦਿੱਤੀਆਂ ਗਈਆਂ, ਲੋਕਾਂ ਨੂੰ ਨੋਟਿਸ ਭੇਜ ਦਿੱਤੇ ਗਏ, ਯਾਨੀ ਕਿ ਡਰਾਇਆ ਵੀ, ਧਮਕਾਇਆ ਵੀ ਤੇ ਰੱਜ ਕੇ ਲੁੱਟਿਆ ਵੀ ਰਮਨ ਅਰੋੜਾ ਰਮਨ ਅਰੋੜਾ ਦੇ ਰਿਸ਼ਤੇਦਾਰਾਂ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਯਾਨੀ ਕਿ ਬਿਊਰੋਕ੍ਰੇਸੀ ਨੇ ਵੀ ਕੋਈ ਕਸਰ ਨਹੀਂ ਛੱਡੀ ਕਿ ਜਿਵੇਂ ਕਹਿੰਦੇ ਨੇ ਰਮਨ ਅਰੋੜਾ, ਉਵੇਂ ਕੰਮ ਕਰਦੇ ਰਹੋ। ਜਦੋਂ ਖੁਲਾਸੇ ਹੋਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਅਦਾਲਤ ਨੇ ਬੜਾ ਵੱਡਾ ਝਟਕਾ ਦਿੱਤਾ ਹੈ, ਸੋਲਾਂ ਜੂਨ ਤੱਕ ਰਿਮਾਂਡ ਤੇ ਭੇਜ ਦਿੱਤਾ ਗਿਆ ਔਰ ਸੋਲਾਂ ਦਿਨ ਤੱਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਹੁਣ ਨਿਆਂਇਕ ਹਿਰਾਸਤ ਜੇਲ੍ਹ ਦੇ ਵਿੱਚ ਰਹਿਣਗੇ। ਉਸ ਤੋਂ ਬਾਅਦ ਵਿਜੀਲੈਂਸ ਕਹਿੰਦੀ ਹੈ ਕਿ ਜਿਹੜੇ ਇਸ ਦੇ ਖਾਸਮ ਖਾਸ ਸੀ, ਇਹਦੇ ਰਿਸ਼ਤੇਦਾਰ ਸੀ, ਉਹਨਾਂ ਉੱਤੇ ਵੀ ਵੱਡੀ ਕਾਰਵਾਈ ਹੋਵੇਗੀ। ਯਾਨੀ ਕਿ ਸੋਲਾਂ ਜੂਨ ਤੋਂ ਬਾਅਦ ਪਤਾ ਲੱਗੇਗਾ ਕਿਹੜੀ ਧਾਰਾ ਰਮਨ ਅਰੋੜਾ, ਰਮਨ ਅਰੋੜਾ ਦੇ ਸਾਥੀਆਂ ਤੇ, ਰਮਨ ਅਰੋੜਾ ਦੇ ਰਿਸ਼ਤੇਦਾਰਾਂ ਤੇ, ਰਮਨ ਅਰੋੜਾ ਦੇ ਲੜਕੇ ਤੇ ਅਤੇ ਖਾਸ ਕਰਕੇ ਉਹਨਾਂ ਦੇ ਕੁੜਮ ਨੂੰ ਵੀ ਵਿਜੀਲੈਂਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਏਸੀਟੀ, ਐਸਐਚਓ ਸਸਪੈਂਡ ਕਰ ਦਿੱਤੇ ਗਏ ਨੇ। ਮਹੇਸ਼ ਮਖੀਜਾ ਜਿਹੜੇ ਨੇ, ਉਹਨਾਂ ਤੋਂ ਵੱਡੇ ਖੁਲਾਸੇ ਹੋਣਗੇ। ਉਹਨਾਂ ਦਾ ਰਿਮਾਂਡ ਜਿਹੜਾ ਹੈ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਲੈ ਲਿਆ ਹੈ। ਗੁਰਪ੍ਰੀਤ ਦਾ ਵੀ ਜਿਹੜਾ ਗੁਰਪ੍ਰੀਤ ਕੌਰ ਦਾ ਵੀ ਜਿਹੜਾ ਹੈ ਰਿਮਾਂਡ ਲੈ ਲਿਆ ਹੈ ਪੰਜਾਬ ਵਿਜੀਲੈਂਸ ਡਿਪਾਰਟਮੈਂਟ। ਰਮਨ ਅਰੋੜਾ ਨੇ ਜਿਹੜੇ, ਉਹਨਾਂ ਨੂੰ ਸੋਲਾਂ ਜੂਨ ਤੱਕ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ। ਧੰਨਵਾਦ।